ਅੱਜ ਦਲਿਤ ਸੰਗਠਨਾਂ ਵੱਲੋਂ ਭਾਰਤ ਬੰਦ ਦਾ ਸੱਦਾ। SC/ST ਕੋਟੇ 'ਚ ਕ੍ਰੀਮੀ ਲੇਅਰ ਦੇ ਖਿਲਾਫ ਪ੍ਰਦਰਸ਼ਨ। ਭਾਰਤ ਬੰਦ ਨੂੰ ਬੀਐਸਪੀ ਦਾ ਸਮਰਥਨ। ਪੁਲਿਸ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਕਰੜੇ ਇੰਤਜ਼ਾਮ। ਰਾਜਪੁਰਾ ਦੇ ਅਜ਼ੀਜ਼ਪੁਰ ਟੋਲ ਪਲਾਜ਼ਾ ਤੇ ਜ਼ਬਰਦਸਤ ਹੰਗਾਮਾ। ਬੱਸ ਡਰਾਈਵਰਾਂ ਅਤੇ ਟੋਲ ਕਰਮਚਾਰੀਆਂ ਵਿਚਾਲੇ ਹੋਇਆ ਝਗੜਾ। ਵਿਰੋਧ ਵਜੋਂ ਰੋਡਵੇਜ਼ ਕਰਮਚਾਰੀਆਂ ਨੇ ਜਾਮ ਕੀਤਾ ਰੋਡ। ਦਸੰਬਰ ਜਾਂ ਜਨਵਰੀ ਤੱਕ ਹੋ ਸਕਦੀਆਂ ਨੇ ਐਸਜੀਪੀਸੀ ਚੋਣਾਂ। ਗੁਰਦੁਆਰਾ ਚੋਣ ਕਮਿਸ਼ਨਰ ਐਸ ਐਸ ਸਾਰੋ ਬੋਲੇ, ਛੱਬੀ ਨਵੰਬਰ ਤੱਕ ਸਾਰੀ ਪ੍ਰਕਿਰਿਆ ਕਰ ਲਵਾਂਗੇ ਪੂਰੀ, ਉਸ ਤੋਂ ਬਾਅਦ ਕਰਾਵਾਂਗੇ ਐਸਜੀਪੀਸੀ ਚੋਣਾਂ। ਰਾਜਸਥਾਨ ਤੋਂ ਰਾਜ ਸਭਾ ਜਾਣਗੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ। ਅੱਜ ਜੈਪੁਰ ਤੋਂ ਕਰਨਗੇ ਨੋਮੀਨੇਸ਼ਨ। ਬੋਲੇ, ਰਾਜਸਥਾਨ ਦੀ ਮਿੱਟੀ ਦਾ ਰਹਾਂਗਾ ਕਰਜ਼ਦਾਰ। ਮੁੱਖ ਮੰਤਰੀ ਦਾ ਮਿਸ਼ਨ ਇਨਵੈਸਟਮੈਂਟ, ਅੱਜ ਮੁੰਬਈ 'ਚ ਵਪਾਰੀਆਂ ਨਾਲ ਕਰਨਗੇ ਮੀਟਿੰਗ। ਪੰਜਾਬ 'ਚ ਨਿਵੇਸ਼ ਕਰਨ ਨੂੰ ਲੈ ਕੇ ਕਰਨਗੇ ਗੱਲਬਾਤ। ਲੋਕ ਸਭਾ ਚੋਣਾਂ ਤੋਂ ਬਾਅਦ ਮੁੜ ਐਕਟਿਵ ਹੋਏ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ। ਅੱਜ ਮੋਹਾਲੀ ਤੋਂ ਸ਼ੁਰੂ ਕਰਨਗੇ ਪਾਰਟੀ ਲਈ ਮੈਂਬਰਸ਼ਿਪ ਮੁਹਿੰਮ। ਅੱਜ ਫਿਰ ਤੋਂ ਗਿੱਦੜਬਾਹਾ ਦੇ ਦੌਰੇ ਤੇ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ, ਵਰਕਰਾਂ ਨਾਲ ਕਰਨਗੇ ਮੁਲਾਕਾਤ। ਸੁਖਬੀਰ ਬਾਦਲ ਦੇ ਜ਼ਿਮਨੀ ਚੋਣ ਲੜਨ ਦੀ ਹੈ ਚਰਚਾ। ਤਿੰਨ ਦਿਨਾਂ ਦੇ ਵਿਸ਼ੇਸ਼ ਦੌਰੇ ਤੇ ਪੀਐਮ ਮੋਦੀ ਪੋਲੈਂਡ ਲਈ ਹੋਏ ਰਵਾਨਾ। ਪਰਸੋਂ ਯੂਕਰੇਨ ਜਾਣਗੇ ਪੀਐਮ ਮੋਦੀ। ਅੰਮ੍ਰਿਤਸਰ ਸਮੇਤ ਪੰਜਾਬ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ। ਬਾਰਿਸ਼ ਵਿਚਾਲੇ ਹੀ ਵੱਡੀ ਗਿਣਤੀ 'ਚ ਦਰਬਾਰ ਸਾਹਿਬ ਨਤਮਸਤਕ ਹੋ ਰਹੀ ਸੰਗਤ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਭਾਰਤ ਬੰਦ ਦੀ। ਅੱਜ ਦਲਿਤ ਸੰਗਠਨਾਂ ਦੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਹੈ, ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਦੱਸ ਕਿ SC/ST ਕੋਟੇ 'ਚ ਕ੍ਰੀਮੀ ਲੇਅਰ ਦੇ ਖਿਲਾਫ ਆ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਆਰਕਸ਼ਣ ਬਚਾਓ ਸੰਘਰਸ਼ ਕਮੇਟੀ ਦੇ ਬੈਨਰ ਹੇਠ ਆ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜ਼ਿਕਰਯੋਗ ਹੈ ਕਿ ਭਾਰਤ ਬੰਦ ਨੂੰ ਬੀਐਸਪੀ ਦੇ ਵੱਲੋਂ ਸਮਰਥਨ ਦਿੱਤਾ ਗਿਆ ਹੈ। ਬੰਦ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਕਰੜੇ ਇੰਤਜ਼ਾਮਾਤ ਪ੍ਰਬੰਧ ਕੀਤੇ ਗਏ ਨੇ। ਦਰਅਸਲ ਹਾਲ ਹੀ 'ਚ ਸੁਪਰੀਮ ਕੋਰਟ ਨੇ ਰਿਜ਼ਰਵੇਸ਼ਨ ਤੇ ਇੱਕ ਅਹਿਮ ਫੈਸਲਾ ਸੁਣਾਉਂਦੇ ਹੋਏ SC/ST ਰਿਜ਼ਰਵੇਸ਼ਨ 'ਚ ਕ੍ਰੀਮੀ ਲੇਅਰ ਬਣਾਉਣ ਦੀ ਇਜਾਜ਼ਤ ਦਿੱਤੀ। ਕੋਰਟ ਨੇ ਕਿਹਾ ਹੈ ਕਿ ਜਿਨ੍ਹਾਂ ਨੂੰ ਅਸਲ ਵਿੱਚ ਇਸ ਦੀ ਲੋੜ ਹੈ, ਜ਼ਰੂਰਤ ਹੈ, ਉਹਨਾਂ ਨੂੰ ਰਿਜ਼ਰਵੇਸ਼ਨ ਵਿੱਚ ਪਹਿਲ ਮਿਲਣੀ ਚਾਹੀਦੀ ਹੈ। ਕਈ ਸਮਾਜਿਕ ਅਤੇ ਸਿਆਸੀ ਜਥੇਬੰਦੀਆਂ ਇਸ ਦਾ ਵਿਰੋਧ ਵੀ ਕਰ ਰਹੀਆਂ ਨੇ ਤੇ ਇਸ ਦੇ ਵਿਚਾਲੇ ਸੁਪਰੀਮ ਕੋਰਟ ਤੋਂ ਕਿਹਾ ਜਾ ਰਿਹਾ ਹੈ ਕਿ ਜੋ ਆ ਫੈਸਲਾ ਸੁਣਾਇਆ ਗਿਆ ਉਸ ਨੂੰ ਵਾਪਸ ਲਿਆ ਜਾਏ। ਭਾਰਤ ਬੰਦ ਦੀ ਇਸ ਕਾਲ ਦੇ ਮੱਦੇਨਜ਼ਰ ਪੰਜਾਬ, ਖਾਸ ਕਰ ਜਲੰਧਰ ਦਾ ਅਸੀਂ ਜ਼ਿਕਰ ਕਰੀਏ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਕਰੜੇ ਪ੍ਰਬੰਧ ਇੰਤਜ਼ਾਮਾਤ ਕੀਤੇ ਗਏ ਨੇ ਤੇ ਭਾਰਤ ਬੰਦ ਦਾ ਜੋ ਹੈ ਇਫੈਕਟ ਸਾਨੂੰ ਵੇਖਣ ਨੂੰ ਮਿਲ ਰਿਹਾ। ਮੇਰੇ ਨਾਲ ਮੇਰੇ ਸਹਿਯੋਗੀ ਰਾਘਵ ਜੈਨ ਲਾਈਵ ਜਲੰਧਰ ਤੋਂ ਮੌਜੂਦ ਨੇ। ਰਾਘਵ, ਜਾਨਣਾ ਚਾਹਾਂਗੇ, ਕੁਝ ਜਥੇਬੰਦੀਆਂ ਦੇ ਵੱਲੋਂ, ਬੀਐਸਪੀ ਦੇ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਜੇ ਅਸੀਂ ਖਾਸ ਕਰ ਗੱਲ ਕਰੀਏ ਜਲੰਧਰ ਦੀ, ਦੁਆਬੇ ਰੀਜਨ ਦੀ, ਤੇ ਬੀਐਸਪੀ ਦੀ ਇੱਕ ਖਾਸ ਪਕੜ ਹੈ। ਕੀ ਕੁਝ ਅਸਰ ਇੱਥੇ ਭਾਰਤ ਬੰਦ ਦਾ?
ਦੇਖੋ ਗੁਰਜੀਤ, ਇਹ ਚੌਂਕਾਂ 'ਚ ਬਹਿਣਾ ਜਿਹੜਾ ਕਿ ਸ਼ੁਰੂ ਹੋ ਚੁੱਕੇ ਹੋਏ ਹੈ। ਇਸ ਵਕਤ ਮੈਂ ਪਠਾਨਕੋਟ ਬਾਈਪਾਸ ਚੌਂਕ ਵਿੱਚ ਮੌਜੂਦ ਹੈ, ਜਿੱਥੇ ਕਿ ਇਹਨਾਂ ਤੋਂ ਆਉਣ ਤੋਂ ਪਹਿਲਾਂ ਪੁਲਿਸ ਜਿਹੜੀ ਕਿ ਪਹੁੰਚ ਚੁੱਕੀ ਸੀ, ਯਾਨੀ ਕਿ ਪੁਲਿਸ ਦੀ ਭਾਰੀ ਮਾਤਰਾ ਵਿੱਚ ਇੱਥੇ ਮੌਜੂਦ ਹੈ ਤੇ ਇਹਨਾਂ ਨੂੰ ਸਾਫ਼ ਤੌਰ ਤੇ ਮਨਾ ਕਰਤਾ ਕਿ ਇਹਨਾਂ ਨੇ ਚੌਂਕ ਦੇ ਵਿਚਕਾਰ ਨਹੀਂ ਬਹਿਣਾ, ਚੌਂਕ ਦੇ ਇੱਕ ਸਾਈਡ ਤੇ ਬਹਿ ਕੇ ਇਹ ਲੋਕ ਆਪਣਾ ਜਿਹੜਾ ਪ੍ਰੋਟੈਸਟ ਕਰ ਸਕਦੇ, ਯਾਨੀ ਕਿ ਯਾਤਾਯਾਤ ਨੂੰ ਕੋਈ ਵੀ ਦਿੱਕਤ ਜਿਹੜੀ ਕਿ ਨਹੀਂ ਆਊਗੀ। ਉਸ ਤੋਂ ਇਲਾਵਾ ਇਹੀ ਰੋਡ ਜਿਹੜੀ ਕਿ ਪਠਾਨਕੋਟ ਭੋਗਪੁਰ ਨੂੰ ਜਾਂਦੀ ਹੈ ਅੱਗੇ, ਤਾਂ ਅੱਗੇ ਬੱਲਾ ਡੇਰਾ ਦੇ ਨੇੜੇ ਇਹ ਲੋਕ ਜਿਹੜੇ ਕੀ ਹੈ ਦੋਨੋਂ ਸਾਈਡ ਦੇ ਵਿਚਕਾਰ ਜਿਹੜੇ ਕਿ ਦਰੀਆਂ ਵਿਛਾ ਕੇ ਬੈਠ ਚੁੱਕੇ ਹੋਏ ਨੇ, ਕਿਉਂਕਿ ਪੁਲਿਸ ਨੇ ਸਾਫ਼ ਤੌਰ ਤੇ ਕਹਿਤਾ ਕਿ ਤੁਸੀਂ ਹਾਈਵੇ ਨੂੰ ਬੰਦ ਨਹੀਂ ਕਰਨਾ, ਹਾਈਵੇ ਜਿਹੜਾ ਕਿ ਸੁਚਾਰੂ ਰੂਪ ਦੇ ਨਾਲ ਜਿਸ ਤਰ੍ਹਾਂ ਚੱਲਦਾ ਵਾ ਉਸੇ ਤਰ੍ਹਾਂ ਚੱਲੂਗਾ। ਯਾਨੀ ਕਿ ਹੁਣ ਦਸ ਵਜੇ ਜਿਹੜੇ ਕਿ ਇਹਨਾਂ ਵੱਲੋਂ ਜਿਹੜੇ ਕਿ ਸਾਈਡ ਤੇ ਆਪਣਾ ਸਟੇਜ ਬਣਾਇਆ ਜਾਊਗਾ ਤੇ ਉੱਥੋਂ ਦੀ ਜਿਹੜੇ ਕਿ ਅੱਗੇ ਦੀ ਕਾਰਵਾਈ ਚੱਲੂਗੀ। ਫਿਲਹਾਲ ਇਹ ਲੋਕ ਹਜੇ ਬਾਜ਼ਾਰਾਂ ਵਿੱਚ ਜਾਂ ਕਿਸੇ ਹੋਰ ਥਾਂ ਤੇ ਨਹੀਂ ਗਏ ਆ, ਇਹ ਲੋਕ ਹਜੇ ਜਿਹੜੇ ਮੇਨ ਤਿੰਨ ਚੌਂਕ ਹੈ ਉੱਥੇ ਬੈਠੇ ਹੈਗੇ ਆ। ਇੱਕ ਪਠਾਨਕੋਟ ਬਾਈਪਾਸ ਚੌਂਕ ਵਿੱਚ ਬੈਠੇ ਆ, ਉਸ ਤੋਂ ਇਲਾਵਾ ਬੱਲਾ ਡੇਰਾ ਦੇ ਨੇੜੇ ਬੈਠੇ ਆ ਤੇ ਇੱਕ ਬੂਟਾ ਮੰਡੀ ਦੇ ਨੇੜੇ ਇਹ ਲੋਕ ਬਹਿ ਚੁੱਕੇ, ਯਾਨੀ ਕਿ ਤਿੰਨ ਥਾਵਾਂ ਤੇ ਬੈਠੇ ਆ, ਪਰ ਜ਼ਿਆਦਾ ਸਮਰਥਕ ਜਿਹੜੇ ਕਿ ਹਜੇ ਤੱਕ ਨਜ਼ਰ ਨਹੀਂ ਆ ਰਹੇ, ਕਿਉਂਕਿ ਪੁਲਿਸ ਬਲ ਕਾਫੀ ਆ ਚੁੱਕਾ ਹੈ, ਲੇਕਿਨ ਸਮਰਥਕ ਇਹਦੇ ਜਿਹੜੇ ਦਰੀਆਂ ਵਿਛਾਣੀ ਇਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਲੱਗਦਾ ਕਿ ਪੁਲਿਸ ਇਹਨਾਂ ਨੂੰ ਹਟਾਉਣ ਦੀ ਵੀ ਕੋਸ਼ਿਸ਼ ਕਰ ਰਹੀ ਹੈ, ਤਾਂ ਇੱਥੇ ਖਿੱਚਾਤਾਨੀ ਵੀ ਹੋ ਸਕਦੀ ਹੈ, ਕਿਉਂਕਿ ਪੁਲਿਸ ਨੇ ਸਾਫ਼ ਤੌਰ ਤੇ ਮਨਾ ਕੀਤਾ ਸੀਗਾ ਕਿ ਵਿਚਕਾਰ ਤੁਸੀਂ ਦਰੀਆਂ ਨਹੀਂ ਵਿਛਾਣੀਆਂ, ਲੇਕਿਨ ਇਹ ਲੋਕ ਹੁਣ ਦਰੀਆਂ ਵਿਛਾਣੀ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਤੁਸੀਂ ਦੇਖਦੇ ਪਏ ਪਠਾਨਕੋਟ ਚੌਂਕ ਮੇਨ ਚੌਂਕ ਹੈ, ਜਿੱਥੇ ਕਿ ਇਹ ਲੋਕ ਚੌਂਕ ਦੇ ਵਿਚਕਾਰ ਦਰੀਆਂ ਵਿਛਾ ਰਹੇ ਆ ਤੇ ਆਸ-ਪਾਸ ਪੁਲਿਸ ਬਲ ਵੀ ਲੱਗਾ ਹੋਇਆ ਕਿ ਪੁਲਿਸ ਨੇ ਪਹਿਲਾਂ ਉਹਨਾਂ ਨੂੰ ਮਨਾ ਕੀਤਾ ਸੀਗਾ ਕਿ ਤੁਸੀਂ ਚੌਂਕ ਦੇ ਵਿੱਚ ਨਹੀਂ ਪੈਣਾ, ਤੇ ਵੱਡੇ ਅਫਸਰ ਵੀ ਇੱਥੇ ਮੌਜੂਦ ਹੈ। ਮੈਨੂੰ ਲੱਗਦਾ ਕਿ ਹੁਣ ਵੱਡੇ ਅਫਸਰ ਇੱਥੇ ਪਹੁੰਚਣਗੇ ਤੇ ਇਹਨਾਂ ਨੂੰ ਸਮਝਾਉਣਗੇ ਜ਼ਰੂਰ, ਕਿਉਂਕਿ ਤਸਵੀਰਾਂ ਦੇਖ ਸਕਦੇ ਪਏ, ਕਿਉਂਕਿ ਜੇਕਰ ਇਹ ਲੋਕ ਚੌਂਕ ਦੇ ਵਿੱਚ ਬਹਿੰਦੇ ਹੈਗੇ ਤੇ ਇੱਕ ਵੱਡਾ ਜਾਮ ਜਿਹੜਾ ਕਿ ਇੱਥੇ ਲੱਗ ਜਾਊਗਾ, ਕਿਉਂਕਿ ਇਹ ਰੋਡ ਬਹੁਤ ਜ਼ਿਆਦਾ ਚੱਲਦੀ ਹੈ। ਇਹ ਰੋਡ ਅੰਮ੍ਰਿਤਸਰ ਨੂੰ ਵੀ ਜਾਂਦੀ ਹੈ, ਇਹ ਰੋਡ ਲੁਧਿਆਣੇ ਵੱਲ ਨੂੰ ਵੀ ਜਾਂਦੀ ਹੈ ਤੇ ਦੂਜੇ ਪਾਸੇ ਇਹੀ ਰੋਡ ਹੈ ਜਿਹੜੀ ਪਠਾਨਕੋਟ ਵੱਲ ਨੂੰ ਵੀ ਨਿਕਲਦੀ ਹੈਗੀ। ਜੇਕਰ ਇੱਥੇ ਇਹ ਲੋਕ ਬਹਿੰਦੇ ਨੇ ਤੇ ਇਸ ਕਾਰਨ ਇੱਕ ਵੱਡਾ ਜਾਮ ਜਿਹੜਾ ਕੀ ਹੈ ਵੇਖਣ ਨੂੰ ਮਿਲੂਗਾ। ਤਸਵੀਰਾਂ ਦੇਖਦੇ ਪਏ ਕਿ ਇਹ ਲੋਕ ਹੁਣ ਚੌਂਕ ਦੇ ਵਿਚਕਾਰ ਜਿਹੜਾ ਕਿ ਬੈਠਣਾ ਸ਼ੁਰੂ ਹੋ ਚੁੱਕੇ ਹੋਏ ਨੇ, ਕਿਉਂਕਿ ਹੌਲੀ ਹੌਲੀ ਸਮਰਥਕ ਜਿਹੜੇ ਕਿ ਇਹਨਾਂ ਜੁਟਣੇ ਸ਼ੁਰੂ ਹੋ ਚੁੱਕੇ ਹੋਏ ਆ। ਦਸ ਵਜੇ ਦਾ ਸਮਾਂ ਜਿਹੜਾ ਕਿ ਬੀਐਸਪੀ ਨੂੰ ਦੇ ਜਿਹੜੇ ਸਮਰਥਕ ਸੀਗੇ ਉਹਨਾਂ ਨੂੰ ਜਿਹੜਾ ਕਿ ਦਿੱਤਾ ਗਿਆ ਸੀਗਾ ਤੇ ਹੁਣ ਦਸ ਵੱਜ ਚੁੱਕੇ ਹੋਏ ਆ ਤੇ ਇਹ ਲੋਕ ਹੁਣ ਜਿਹੜੇ ਕਿ ਬੈਠਣੇ ਸ਼ੁਰੂ ਹੋ ਰਹੇ। ਦੇਖ ਸਕਦੇ ਹੋ ਕਿ ਸਪੀਕਰ ਆ ਚੁੱਕਾ ਹੋਇਆ, ਯਾਨੀ ਕਿ ਇੱਥੇ ਹੀ ਹੁਣ ਜਿਹੜਾ ਕਿ ਇਹਨਾਂ ਵੱਲੋਂ ਸਟੇਜ ਬਣਾਇਆ ਜਾਊਗਾ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਥੋਂ ਦੀ ਜਿਹੜੀ ਕਿ ਅੱਗੇ ਦੀ ਕਾਰਵਾਈ ਚੱਲੂਗੀ। ਹੁਣ ਦੇਖਣ ਵਾਲੀ ਗੱਲ ਇਹ ਵੀ ਹੋਊਗੀ ਕਿ ਪੁਲਿਸ ਇਹਨਾਂ ਨੂੰ ਬੈਠਣ ਦਿੰਦੀ ਹੈ ਇੱਥੇ ਜਾਂ ਫਿਰ ਨਹੀਂ।
ਰਾਘਵ, ਤਮਾਮ ਤਸਵੀਰਾਂ ਅਸੀਂ ਵੇਖ ਪਾ ਰਹੇ ਹਾਂ ਕਿ ਹਾਈਵੇ ਤੇ ਇਹਨਾਂ ਦੇ ਵੱਲੋਂ ਤਮਾਮ ਜੋ ਪ੍ਰਦਰਸ਼ਨਕਾਰੀ ਨੇ ਉਹਨਾਂ ਦੇ ਵੱਲੋਂ ਦਰੀਆਂ ਵਿਛਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਦਸ ਵਜੇ ਦਾ ਸਮਾਂ ਹੋ ਚੁੱਕਿਆ ਹੈ। ਹਾਲ ਹੀ 'ਚ ਜੋ ਬਾਜ਼ਾਰ ਵੀ ਖੁੱਲਣੇ ਸ਼ੁਰੂ ਹੋ ਜਾਂਦੇ ਨੇ, ਕੀ ਕੋਈ ਇਹੋ ਜਿਹੀ ਤਸਵੀਰ ਸਾਹਮਣੇ ਆਈ ਹੈ ਕਿ ਜਬਰੀ ਜੋ ਨੇ ਬਾਜ਼ਾਰ ਜਾਂ ਦੁਕਾਨਾਂ ਹੈ ਕੁਝ ਅਦਾਰੇ ਬੰਦ ਕਰਵਾਉਣ ਦੀ ਕੋਸ਼ਿਸ਼ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕੀਤੀ ਗਈ ਹੋਏ?
ਦੇਖੋ ਗੁਰਜੋਤ, ਹਜੇ ਇਹ ਲੋਕ ਸਟਾਰਟ ਹੋਇਆ ਵਾ, ਕਿਉਂਕਿ ਇਹਨਾਂ ਨੇ ਪਹਿਲਾਂ ਚੌਂਕ ਲਿਖੇ ਹੋਏ ਸੀਗੇ ਕਿ ਇਹਨਾਂ ਚੌਂਕਾਂ ਦੇ ਵਿੱਚ ਆ ਕੇ ਜਿਹੜਾ ਕਿ ਬਹਿਣਾ ਸ਼ੁਰੂ ਕਰਾਂਗੇ ਤਾਂ ਇੱਥੋਂ ਦੀ ਜਿਹੜੀ ਸਟੇਜ ਚੱਲੂਗੀ, ਯਾਨੀ ਕਿ ਸਭ ਤੋਂ ਪਹਿਲਾਂ ਰੋਡ ਜਾਮ ਕਰਨ ਦੀ ਜਿਹੜੀ ਪਲੈਨਿੰਗ ਸੀਗੀ ਉਹਨੂੰ ਇਹ ਲੋਕ ਇੰਪਲੀਮੈਂਟ ਕਰਦੇ ਪਏ ਆ। ਇਹ ਲੋਕ ਮੇਨ ਚੌਂਕ 'ਚ ਬੈਠੇ ਆ। ਇਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਚੌਂਕ 'ਚ ਅਗਰ ਇਹ ਲੋਕ ਬਹਿ ਜਾਂਦੇ ਤਾਂ ਇੱਕ ਵੱਡਾ ਜਾਮ ਜਿਹੜਾ ਕਿ ਲੱਗ ਜਾਊਗਾ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਟਰੱਕ ਹੁਣੀ ਜਿਹੜੇ ਕਿ ਉੱਥੇ ਰੁਕਣੇ ਸ਼ੁਰੂ ਹੋ ਚੁੱਕੇ ਹੋਏ ਆ ਇੱਕ, ਕਿਉਂਕਿ ਹੁਣ ਜਿਹੜੇ ਕਿ ਰੋਡ ਜਿਹੜੀ ਕਿ ਬੰਦ ਹੋ ਗਈ ਤਾਂ ਪੁਲਿਸ ਨੇ ਜਿਹੜੇ ਕਿ ਚਾਰੋਂ ਪਾਸੇ ਜਿਹੜੇ ਕਿ ਟ੍ਰੈਫਿਕ ਨੂੰ ਰੋਕ ਦਿੱਤਾ ਹੋਇਆ, ਪਰ ਇਹ ਟ੍ਰੈਫਿਕ ਰੋਕਣ ਦੀ ਵਜ੍ਹਾ ਨਾਲ ਇੱਕ ਵੱਡਾ ਜਾਮ ਜਿਹੜਾ ਕੀ ਹੈ ਉਹ ਲੱਗ ਜਾਣਾ, ਕਿਉਂਕਿ ਖਾਸ ਤੌਰ ਤੇ ਇੱਥੋਂ ਟਰੱਕ ਨਿਕਲਦੇ ਹੈਗੇ ਆ, ਕਿਉਂਕਿ ਇਹ ਰੋਡ ਪਠਾਨਕੋਟ ਨੂੰ ਜਾਂਦੀ ਹੈਗੀ ਤੇ ਇੱਥੋਂ ਰੇਤਾ ਬਜਰੀ ਜਿਹੜੀ ਕਿ ਖਾਸ ਤੌਰ ਤੇ ਆਉਂਦੀ ਤੇ ਵੱਡੇ ਵੱਡੇ ਟਿੱਪਰ ਇਸੀ ਰਾਹ ਤੋਂ ਜਿਹੜੇ ਕਿ ਗੁਜ਼ਰਦੇ ਹੈਗੇ।
ਹੂੰ
ਤਸਵੀਰਾਂ ਦੇਖ ਸਕਦੇ ਹੋ ਕਿ ਇਹ ਲੋਕ ਬੈਠ ਚੁੱਕੇ ਤੇ ਇਹਨਾਂ ਵੱਲੋਂ ਨਾਅਰੇਬਾਜ਼ੀ ਵੀ ਉਹਨੇ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਮੌਸਮ ਵੀ ਪੂਰੀ ਤਰ੍ਹਾਂ ਬਦਲ ਚੁੱਕਾ ਹੈ, ਮੌਸਮ 'ਚ ਕਾਫੀ ਠੰਡਕ ਹੋ ਚੁੱਕੀ ਹੈ। ਲੱਗਦਾ ਕਿ ਜਲਦ ਜਿਹੜੀ ਕਿ ਬਾਰਿਸ਼ ਵੀ ਮੂਸਲਾਧਾਰ ਤੇਜ਼ ਜਿਹੜੀ ਕਿ ਸ਼ੁਰੂ ਹੋ ਗਈ, ਕਿਉਂਕਿ ਬੱਦਲ ਪੂਰੀ ਤਰ੍ਹਾਂ ਕਾਲੇ ਹੋ ਚੁੱਕੇ ਹੋਏ। ਤਾਂ ਇਹਨਾਂ ਵੱਲੋਂ ਹੁਣ ਜਿਹੜਾ ਕਿ ਦਰੀਆਂ ਵਿਛ ਚੁੱਕੀਆਂ ਹੋਈਆਂ ਤੇ ਇਹ ਲੋਕ ਬੈਠ ਚੁੱਕੇ ਨੇ ਤੇ ਇਹਨਾਂ ਵੱਲੋਂ ਨਾਅਰੇਬਾਜ਼ੀ ਜਿਹੜੀ ਕਿ ਕਰਨੀ ਸ਼ੁਰੂ ਕਰ ਦਿੱਤੀ ਹੋਈ ਹੈ। ਅਸੀਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਲੋਕ ਬਾਜ਼ਾਰਾਂ 'ਚ ਵੀ ਜਾਣਗੇ ਜਾਂ ਇੱਥੇ ਬੈਠ ਕੇ ਹੀ ਜਿਹੜਾ ਕਿ ਇਹਨਾਂ ਵੱਲੋਂ ਜਿਹੜੀ ਕਿ ਕਾਰਗੁਜ਼ਾਰੀ ਕੀਤੀ ਜਾਊਗੀ। ਸਰ, ਤੁਹਾਡੇ ਵੱਲੋਂ ਬਾਜ਼ਾਰਾਂ 'ਚ ਜਾ ਕੇ ਬੰਦ ਕਰਾਇਆ ਜਾਊਗਾ ਕਿ ਇੱਥੇ ਬੈਠ ਕੇ ਹੀ?
ਨਹੀਂ, ਅਸੀਂ ਇੱਥੇ ਹੀ ਬੈਠਾਂਗੇ ਜੀ, ਸਾਡੀ ਡਿਊਟੀ ਇੱਥੇ ਹੀ ਆ, ਅਸੀਂ ਇਸ ਜਗ੍ਹਾ ਤੇ ਬੈਠਾਂਗੇ। ਨਾਰਥ ਵਿਧਾਨ ਸਭਾ ਦੀ ਡਿਊਟੀ ਪਠਾਨਕੋਟ ਬਾਈਪਾਸ 'ਚ ਬੰਦ ਕਰਵਾਉਣ ਦੀ ਆ, ਜੋ ਅਸੀਂ ਕਰਵਾ ਦਿੱਤਾ ਆ। ਔਰ ਟੋਟਲ ਬੰਦ ਹੋਏਗਾ, ਸ਼ਾਮੀ ਪੰਜ ਵਜੇ ਤੱਕ ਬੰਦ ਰਹੇਗਾ।
ਪਰ ਕੀ ਆ ਵੀ ਡਿਊਟੀ ਲੱਗੀ ਹੋਈ ਹੈ ਕਈਆਂ ਦੀ ਕਿ ਤੁਸੀਂ ਬਾਜ਼ਾਰ ਵੀ ਬੰਦ ਕਰਾਣੇ ਆ?
ਨਹੀਂ, ਸਾਡੀ ਡਿਊਟੀ ਜੋ ਲੱਗੀ ਅਸੀਂ ਉਹਦੀ ਗੱਲ ਕਰਾਂਗੇ, ਕਿਸੇ ਦੀ ਕੀ ਡਿਊਟੀ ਲੱਗੀ ਆ ਉਹ ਸਾਡੀ ਰਿਸਪੌਂਸਿਬਿਲਟੀ ਨਹੀਂ। ਸਾਡੀ ਜਿਹੜੀ ਪਾਰਟੀ ਆ ਉਹਨੇ ਜਿਹਦੀ ਇਹਦੀ ਡਿਊਟੀ ਲਾਈ ਆ ਉਹ ਆਪਣੀ ਡਿਊਟੀ ਤੇ ਬੈਠਾ ਹੋਇਆ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਬਿਲਕੁਲ, ਤੇ ਲੋਕਾਂ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜਿੱਥੇ ਤੇ ਸਾਡੀ ਡਿਊਟੀ ਲੱਗੀ ਹੋਈ ਹੈ ਅਸੀਂ ਉੱਥੇ ਉੱਥੇ ਕਹਿੰਦੇ, ਕਿਉਂਕਿ ਇਹਨਾਂ ਦੀ ਡਿਊਟੀ ਸੀ ਕਿ ਜਲੰਧਰ ਦਾ ਨਾਰਥ ਇਲਾਕਾ ਜਾਮ ਕਰਨਾ ਹੈ ਤੇ ਉਹ ਇਹਨਾਂ ਨੇ ਕਰ ਦਿੱਤਾ ਹੋਇਆ। ਹੁਣ ਇਸ ਕਾਰਨ ਜਿਹੜਾ ਕਿ ਕਹਿ ਸਕਦੇ ਕਿ ਭਾਰੀ ਟ੍ਰੈਫਿਕ ਵੀ ਇੱਥੇ ਲੱਗ ਚੁੱਕਾ ਹੋਇਆ ਵਾ ਤੇ ਵੱਡੇ ਅਧਿਕਾਰੀ ਵੀ ਇੱਥੇ ਪੁੱਜ ਚੁੱਕੇ ਹੋਏ ਨੇ, ਕਿਉਂਕਿ ਪਹਿਲਾਂ ਗੱਲ ਹੋਈ ਸੀ ਕਿ ਤੁਸੀਂ ਰੋਡ ਦੇ ਇੱਕ ਸਾਈਡ ਤੇ ਬੈਠਣਾ ਹੈਗਾ, ਪਰ ਜਿੱਦਾਂ ਹੀ ਦਸ ਵੱਜਦੇ ਹੈਗੇ ਇਹ ਲੋਕ ਸੜਕ ਦੇ ਵਿਚਕਾਰ ਆ ਕੇ ਬੈਠ ਜਾਂਦੇ ਆ, ਜਿਸ ਕਰਕੇ ਹੁਣ ਰੋਡ ਜਾਮ ਹੋ ਚੁੱਕੀ ਹੋਈ ਹੈ।
ਹੂੰ
ਫਿਲਹਾਲ ਅੰਮ੍ਰਿਤਸਰ ਵਾਲੀ ਸਾਈਡ ਖੁਲਵਾ ਦਿੱਤੀ ਹੈ। ਤਸਵੀਰ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਨੂੰ ਜਿਹੜੀ ਗੱਡੀਆਂ ਜਾ ਰਹੀਆਂ ਉਹਨਾਂ ਨੂੰ ਜਿਹੜਾ ਕਿ ਜਾਣ ਦਿੱਤਾ ਜਾ ਰਿਹਾ ਵਾ। ਜਿਹੜੀ ਗੱਡੀ ਹੁਣ ਪਠਾਨਕੋਟ ਨੂੰ ਮੁੜਨੀ ਹੈਗੀ ਉਹਨੂੰ ਜ਼ਰੂਰ ਦਿੱਕਤ ਹੋਊਗੀ, ਲੇਕਿਨ ਦੂਜੇ ਪਾਸੇ ਰਾਹ ਖੋਲ ਦਿੱਤਾ ਪੁਲਿਸ ਵੱਲੋਂ, ਯਾਨੀ ਕਿ ਹੁਣ ਜਿਹੜੀ ਅੰਮ੍ਰਿਤਸਰ ਨੂੰ ਗੱਡੀਆਂ ਜਾ ਰਹੀਆਂ ਫਿਲਹਾਲ ਉਹ ਗੱਡੀਆਂ ਸੁਚਾਰੂ ਰੂਪ ਨਾਲ ਜਿਹੜੀ ਕਿ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਵਾ।
ਰਾਘਵ, ਹਾਈਵੇ ਜਾਮ ਕਰਨ ਦੀ ਕੋਸ਼ਿਸ਼ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। ਜਾਨਣਾ ਚਾਹਾਂਗੇ ਕਿ ਇਹਤਿਆਤਨ ਆਮ ਲੋਕਾਂ ਨੂੰ, ਜੋ ਟਰੈਵਲਰਸ ਨੇ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਏ, ਕੀ ਕੋਈ ਆਲਟਰਨੇਟਿਵ ਰੂਟ ਫਿਰ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਗਿਆ ਹੈ ਤਮਾਮ ਜੋ ਲੋਕ ਹਾਈਵੇ ਨੂੰ ਕ੍ਰਾਸ ਕਰਦੇ ਨੇ?
ਦੇਖੋ, ਜਿਹੜੇ ਲੋਕ ਤਾਂ ਪੁਲ ਦੇ ਉੱਪਰੋਂ ਆਉਗੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੋਊਗੀ, ਪਰ ਜਿਹੜੇ ਲੋਕ ਸਰਵਿਸ ਲਾਈਨ ਜਾਂ ਥੱਲੋਂ ਪੁਲ ਦੇ ਥੱਲੇ ਪਾਸੋਂ ਦੀ ਅਗਰ ਆਣਗੇ ਤਾਂ ਉਹਨਾਂ ਨੂੰ ਜ਼ਰੂਰ ਦਿੱਕਤ ਆਊਗੀ।
ਹੂੰ
ਯਾਨੀ ਕਿ ਪੁਲਿਸ ਇਸ ਤੋਂ ਪਿਛਲਾ ਚੌਂਕ ਹੈਗਾ ਲੰਬਾ ਪਿੰਡ ਚੌਂਕ, ਜਿਹਨੂੰ ਓਲਡ ਹੁਸ਼ਿਆਰਪੁਰ ਰੋਡ ਵੀ ਕਿਹਾ ਜਾਂਦਾ ਵਾ, ਉੱਥੋਂ ਦੀ ਜਿਹੜੀ ਕਿ ਡਿਵਰਸ਼ਨ ਕਰ ਦਿੱਤੀ ਗਈ ਹੈ।
ਹੂੰ
ਯਾਨੀ ਕਿ ਜਿਨ੍ਹਾਂ ਨੇ ਅੰਮ੍ਰਿਤਸਰ ਵੱਲ ਨੂੰ ਜਾਣਾ ਵਾ, ਉਹਨਾਂ ਨੂੰ ਪਹਿਲੇ ਕਹਿ ਦਿੱਤਾ ਕਿ ਭਾਈ ਤੁਸੀਂ ਇਸ ਪੁਲ ਦੇ ਉੱਪਰ ਹੋ ਜਾਓ, ਜੇਕਰ ਤੁਸੀਂ ਥੱਲੇ ਜਾਓਗੇ ਤਾਂ ਫਸ ਜਾਓਗੇ, ਤੇ ਯਾਨੀ ਕਿ ਡਿਵਰਸ਼ਨ ਪਹਿਲੇ ਹੀ ਕਰ ਦਿੱਤੀ ਹੈ।
ਹੂੰ
ਇਸ ਕਰਕੇ ਹੁਣ ਉੱਥੇ ਦੇ ਲੋਕਾਂ ਨੂੰ ਜ਼ਿਆਦਾ ਦਿੱਕਤ ਨਹੀਂ ਆਊਗੀ।
ਜੀ
ਪਹਿਲਾਂ ਹੀ ਲੰਬਾ ਪਿੰਡ ਚੌਂਕ ਤੋਂ ਉਹਨਾਂ ਦੀ ਗੱਡੀਆਂ ਘੁਮਾ ਦਿੱਤੀ ਜਾਊਗੀ। ਤਸਵੀਰ ਦੇਖ ਸਕਦੇ ਹੋ, ਪਠਾਨਕੋਟ ਬਾਈਪਾਸ ਵੀ ਬੰਦ ਕਰਤਾ, ਇੱਥੇ ਵੀ ਉਹਨਾਂ ਦੇ ਪੁਲਿਸ ਵੱਲੋਂ ਰੱਸੀ ਬੰਨ ਦਿੱਤੀ ਗਈ ਹੈ। ਯਾਨੀ ਕਿ ਹੁਣ ਜਿਹੜੀ ਪਠਾਨਕੋਟ ਤੋਂ ਵੀ ਗੱਡੀ ਆਊਗੀ, ਉਹ ਜਿਹੜੀ ਕੀ ਹੈ ਦੂਜੀ ਰੂਟ ਤੋਂ ਹੀ, ਯਾਨੀ ਕਿ ਸਰਵਿਸ ਲਾਈਨ ਤੋਂ ਹੋ ਕੇ ਜਾਊਗੀ, ਬਿਲਕੁਲ ਸਾਹਮਣੇ ਨਹੀਂ ਜਾ ਸਕਦੀ।
ਹੂੰ
ਯਾਨੀ ਕਿ ਜੇਕਰ ਸ਼ਹਿਰ 'ਚ ਉਹਨਾਂ ਨੇ ਐਂਟਰੀ ਕਰਨੀ ਹੈ ਤੇ ਸਿੱਧੇ ਤੌਰ ਤੋਂ ਹੁਣ ਐਂਟਰੀ ਨਹੀਂ ਕਰ ਪਾਓਗੇ, ਬਲਕਿ ਉਹਨਾਂ ਨੂੰ ਘੁੰਮ ਕੇ ਜਿਹੜਾ ਕੀ ਹੈ ਅਗਲੇ ਚੌਂਕ, ਯਾਨੀ ਕਿ ਲੰਬਾ ਪਿੰਡ ਚੌਂਕ ਤੋਂ ਹੋ ਕੇ ਜਿਹੜਾ ਕਿ ਸ਼ਹਿਰ 'ਚ ਐਂਟਰੀ ਕਰਨੀ ਹੋਗੀ। ਤੇ ਪੁਲਿਸ ਨੇ ਰਾਹ ਬੰਦ ਕਰ ਦਿੱਤਾ ਹੈ, ਕਿਉਂਕਿ ਹੁਣ ਜਿਸ ਤਰ੍ਹਾਂ ਇਸ ਤੋਂ ਥੋੜਾ ਜਿਹਾ ਅੱਗੇ ਜਾਈਏ ਗੁਰਜੋਤ, ਅਗਲਾ ਚੌਂਕ ਤੇ ਵੀ ਇਹ ਲੋਕ ਬੈਠੇ ਹੋਏ ਆ, ਤਾਂ ਆਹ ਚੌਂਕ ਹੀ ਕਰੀਬ ਚਾਰ ਪੰਜ ਕਿਲੋਮੀਟਰ ਦਾ ਫਰਕ ਹੋਊਗਾ।
ਹੂੰ ਜੀ ਰਾਘਵ ਜੀ, ਹੂੰ
ਦੋਨੋਂ ਚੌਂਕ ਜਿਹੜੇ ਕਿ ਹੁਣ ਬੰਦ ਹੋ ਚੁੱਕੇ ਹੋਏ ਆ, ਇਸ ਕਰਕੇ ਡਿਵਰਸ਼ਨ ਹੁਣ ਜਿਹੜੀ ਹੋਣੀ ਸ਼ੁਰੂ ਹੋ ਚੁੱਕੀ ਹੋਈ ਹੈ। ਜੀ।
ਜੀ ਜੀ ਤੁਸੀਂ ਸਾਨੂੰ ਤਸਵੀਰਾਂ ਰਾਘਵ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਰਜਿੰਦਰ ਕੁਮਾਰ ਲੁਧਿਆਣਾ ਤੋਂ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਰਜਿੰਦਰ, ਜਾਨਣਾ ਚਾਹਾਂਗੇ, ਦਸ ਵਜੇ ਦਾ ਸਮਾਂ ਹੋ ਚੁੱਕਿਆ, ਇਨਫੈਕਟ ਉਸ ਤੋਂ ਵੀ ਉੱਪਰ ਪੰਜ ਦਸ ਮਿੰਟ ਹੋ ਚੁੱਕੇ ਨੇ, ਕਿੰਨਾ ਅਸਰ ਭਾਰਤ ਬੰਦ ਦਾ ਵੇਖਣ ਨੂੰ ਲੁਧਿਆਣਾ ਸ਼ਹਿਰ 'ਚ ਸਾਨੂੰ ਮਿਲ ਰਿਹਾ ਹੈ?
ਜੀ ਬਿਲਕੁਲ, ਜਿਸ ਤਰੀਕੇ ਨਾਲ ਗੱਲ ਕਰੀਏ ਤਾਂ ਜਿਹੜਾ ਐਸਸੀ ਸਮਾਜ ਦੇ ਵੱਲੋਂ ਇਹ ਕਾਲ ਜਿਹੜੀ ਹੈ ਦਿੱਤੀ ਗਈ ਸੀ ਕਿ ਅੱਜ ਭਾਰਤ ਬੰਦ ਜਿਹੜਾ ਉਹ ਕੀਤਾ ਜਾਵੇਗਾ, ਪਰ ਇਸੇ ਦੇ ਚੱਲਦਿਆਂ ਜੇਕਰ ਜਲੰਧਰ ਦੀ ਜਿਵੇਂ ਰਾਘਵ ਨੇ ਗੱਲ ਕੀਤੀ ਹੈ ਤਾਂ ਉੱਥੇ ਜਿਹੜਾ ਇੱਕ ਧਰਨਾ ਪ੍ਰਦਰਸ਼ਨ ਜ਼ਰੂਰ ਚੱਲ ਰਿਹਾ, ਪਰ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਅਜਿਹਾ ਕੋਈ ਵੀ ਜ਼ਿਆਦਾਤਰ ਅਸਰ ਜਿਹੜਾ ਉਹ ਦੇਖਣ ਨੂੰ ਨਹੀਂ ਮਿਲ ਰਿਹਾ। ਔਰ ਸਾਫ਼ ਤੌਰ ਤੇ ਅਗਰ ਗੱਲ ਕਰੀਏ ਤਾਂ ਦੁਕਾਨਾਂ ਜਿਹੜੀਆਂ ਨੇ ਖੁੱਲੀਆਂ ਹੋਈਆਂ ਨੇ, ਭੀੜ ਭਾੜ ਵਾਲਾ ਇਲਾਕਾ ਹੈ, ਘੰਟਾ ਘਰ ਦਾ ਇਲਾਕਾ ਹੈ ਔਰ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ ਪੂਰਾ ਦਾ ਪੂਰਾ ਬਾਜ਼ਾਰ ਜਿਹੜਾ ਉਹ ਜ਼ਰੂਰ ਖੁੱਲ੍ਹਾ ਨਜ਼ਰ ਆ ਰਿਹਾ। ਔਰ ਦੁਕਾਨਦਾਰਾਂ ਦੇ ਨਾਲ ਵੀ ਜਦੋਂ ਇਸ ਸੰਬੰਧੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਨਾਂ ਨੇ ਵੀ ਕਿਤੇ ਨਾ ਕਿਤੇ ਜ਼ਰੂਰ ਜ਼ਿਕਰ ਕੀਤਾ ਹੈ ਕਿ ਜਿਹੜੀਆਂ ਦੁਕਾਨਾਂ ਨੇ ਬੰਦ ਕਰਨ ਦੇ ਨਾਲ ਕੋਈ ਵੀ ਹੱਲ ਨਹੀਂ ਹੋਣਾ, ਕਿਉਂਕਿ ਆਪਣੇ ਉਹ ਖਰਚੇ ਜਿਹੜੇ ਨੇ ਕਿੱਥੋਂ ਕੱਢਣਗੇ। ਤਾਂ ਦੁਕਾਨਦਾਰਾਂ ਕਰਾਂਗੇ ਕਿ ਆਖਿਰ ਉਹਨਾਂ ਨੂੰ ਇਸ ਗੱਲ ਦਾ ਪਤਾ ਸੀ ਜਾਂ ਨਹੀਂ ਪਤਾ ਸੀ, ਉਹਨਾਂ ਦਾ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ। ਪਰ ਇਹ ਜ਼ਰੂਰ ਤਸਵੀਰਾਂ ਦਿਖਾਈਆਂ, ਤੁਹਾਨੂੰ ਪਤਾ ਸੀ ਜੀ ਅੱਜ ਭਾਰਤ ਬੰਦ ਦਾ ਐਲਾਨ ਕੀਤਾ ਹੋਇਆ ਐਸਸੀ ਸਮਾਜ ਨੇ?
ਸਰ, ਇਹਦੇ ਬਾਰੇ ਸਾਨੂੰ ਪਤਾ ਨਹੀਂ ਹੈ। ਜੇ ਪਤਾ ਹੁੰਦਾ ਤਾਂ ਜ਼ਰੂਰ ਗੌਰ ਹੁੰਦਾ, ਪਰ ਇਹਦੇ ਬਾਰੇ ਤਾਂ ਕੋਈ ਨਾ ਸੋਸ਼ਲ ਮੀਡੀਆ ਤੇ ਕੁਛ ਖਬਰ ਆ ਰਹੀ ਹੈ ਤੇ ਸਾਨੂੰ ਤਾਂ ਤੁਹਾਡੇ ਕੋਲ ਹੀ ਮੇਰੇ ਹਿਸਾਬ ਨਾਲ ਪਤਾ ਲੱਗਾ। ਜੇ ਬੰਦ ਦਾ ਹੁੰਦਾ ਤਾਂ ਸਾਰਾ ਬਾਜ਼ਾਰ ਤੁਹਾਡੇ ਸਾਹਮਣੇ ਖੁੱਲ੍ਹਾ ਹੀ ਪਿਆ ਹੈਗਾ ਤੇ ਬੰਦ ਦਾ ਤਾਂ ਇਸ ਬਾਰੇ ਕਿਸੇ ਨੂੰ ਵੀ ਮੇਰੇ ਖਿਆਲ ਤਾਂ ਵੀ ਨੜਿੰਨਵੇਂ ਪਰਸੈਂਟ ਪਰਸਨ ਨੂੰ ਪਤਾ ਹੀ ਨਹੀਂ ਹੋਏਗਾ ਵੀ ਅੱਜ ਬੰਦ ਹੈਗਾ, ਕਿਉਂਕਿ ਕੋਈ ਵੀ ਇਹਦੇ ਬਾਰੇ ਪਹਿਲਾਂ ਐਡਵਾਂਸ ਨਿਊਜ਼ ਨਹੀਂ ਹੈਗੀ ਵੀ ਸਾਨੂੰ ਪਤਾ ਹੋਵੇ ਕਿ ਬੰਦ ਹੈ।
ਜੀ ਜੀ, ਸਾਰਾ ਬਾਜ਼ਾਰ ਖੁੱਲਾ ਹੋਇਆ,
ਟੋਟਲੀ ਟੋਟਲੀ ਬਾਜ਼ਾਰ ਖੁੱਲ੍ਹਾ ਜੀ। ਕਿਸੇ ਵੀ ਪਰਸਨ ਨੂੰ ਜਾਂ ਮਾਰਕੀਟ ਦੁਕਾਨਦਾਰ ਨੂੰ ਕਿਸੇ ਨੇ ਵੀ ਮੈਸੇਜ ਨਹੀਂ ਆਇਆ ਕਿਸੇ ਦਾ ਵੀ ਵੀ ਅੱਜ ਬਾਜ਼ਾਰ ਬੰਦ ਹੈ ਜਾਂ ਕੋਈ ਪ੍ਰੋਬਲਮ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਤਰੀ- ਗੱਲਬਾਤ ਹੈ, ਕੋਈ ਕੁਛ ਨਹੀਂ ਹੈਗਾ।
ਜੇਕਰ ਕੋਈ ਜੇਕਰ ਕੋਈ ਕਾਲ ਆਂਦੀ ਤਾਂ ਬੰਦ ਹੋਣਾ ਸੀ।
ਬੰਦ ਹੁੰਦਾ ਜੀ। ਬਾਕੀ ਇਹ ਟਾਈਮਲੀ ਦੇਖਿਆ ਜਾਂਦਾ ਹੈਗਾ ਵੀ ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ, ਕਿਸ ਚੀਜ਼ ਦੇ ਬਾਰੇ ਹੈਗਾ, ਫਿਰ ਉਹਦੇ ਬਾਰੇ ਸੋਚਦੀ ਮਾਰਕੀਟ ਕਮੇਟੀ ਜਿਹੜੀ ਹੈਗੀ, ਉਹ ਇਹਦੇ ਬਾਰੇ ਸੋਚਦੀ, ਗੱਲਬਾਤ ਕਰਦੇ ਮੈਂਬਰਸ ਦੇ ਨਾਲ, ਸਾਰਿਆਂ ਨਾਲ ਸਲਾਹ ਕਰਦੇ ਨੇ, ਫਿਰ ਉਹ ਬਾਅਦ ਚ ਦੇਖਿਆ ਜਾਂਦਾ ਕੀ ਹੁੰਦਾ ਕੀ ਨਹੀਂ।
ਸੋ ਸਾਫ਼ ਤੌਰ ਤੇ ਦੁਕਾਨਦਾਰ ਵੀ ਕਿਤੇ ਨਾ ਕਿਤੇ ਆਪਣਾ ਤਰਕ ਦਿੰਦੇ ਹੋਏ ਨਜ਼ਰ ਆ ਰਹੇ ਨੇ ਔਰ ਕਿਹਾ ਜਾ ਰਿਹਾ ਹੈ ਕਿ ਅਗਰ ਕੋਈ ਵੱਡਾ ਇਸ਼ੂ ਹੁੰਦਾ, ਕੋਈ ਹਿੱਤਾਂ ਨੂੰ ਲੈ ਕੇ ਹੁੰਦਾ, ਤਾਂ ਉਸ ਨੂੰ ਲੈ ਕੇ ਜਿਹੜਾ ਵਿਚਾਰਿਆ ਜਾਣਾ ਸੀ, ਤਾਂ ਸਮਰਥਨ ਕੀਤਾ ਜਾਣਾ ਸੀ।
ਹੂੰ
ਤਾਂ ਦੂਸਰੇ ਪਾਸੇ ਅਗਰ ਗੱਲ ਕਰੀਏ ਲੁਧਿਆਣਾ ਦੇ ਘੰਟਾ ਘਰ ਦੀ, ਤਾਂ ਉੱਥੇ ਸਾਰੀ ਮਾਰਕੀਟ ਜਿਹੜੀ ਆ ਉਹ ਜ਼ਰੂਰ ਖੁੱਲੀ ਹੋਈ ਨਜ਼ਰ ਆ ਰਹੀ ਆ ਔਰ ਲੋਕ ਵੀ ਜਿਹੜੇ ਆਵਾਜਾਈ ਹੈ ਰੋਜ਼ਾਨਾ ਦੀ ਤਰ੍ਹਾਂ ਇੱਥੇ ਜਿਹੜੀ ਆ ਉਹ ਨਜ਼ਰ ਆ ਰਹੀ ਆ, ਔਰ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਲੁਧਿਆਣਾ ਦੇ ਵਿੱਚ ਇਸ ਦਾ ਅਸਰ ਜਿਹੜਾ ਉਹ ਜ਼ਿਆਦਾਤਰ ਜਿਹੜਾ ਉਹ ਨਹੀਂ ਦੇਖਣ ਨੂੰ ਮਿਲਿਆ। ਜੀ।
ਜੀ, ਤਸਵੀਰਾਂ ਤੁਸੀਂ ਰਜਿੰਦਰ ਸਾਨੂੰ ਵਿਖਾਉਂਦੇ ਰਹੋ ਤੇ ਇਸ ਦੇ ਵਿਚਾਲੇ ਰਲਿਆ ਮਿਲਾ ਜੋ ਅਸਰ ਹੈ, ਇਫੈਕਟ ਹੈ, ਵੇਖਣ ਨੂੰ ਮਿਲ ਰਿਹਾ ਹੈ। ਲੁਧਿਆਣਾ ਦੀ ਅਸੀਂ ਜੇ ਗੱਲ ਕਰੀਏ ਤੇ ਉੱਥੇ ਇੰਨਾ ਖਾਸ ਅਸਰ ਜੋ ਭਾਰਤ ਬੰਦ ਦਾ ਵੇਖਣ ਨੂੰ ਨਹੀਂ ਮਿਲ ਰਿਹਾ, ਪਰ ਜੇ ਜਲੰਧਰ ਜੋ ਦੁਆਬਾ ਰੀਜਨ ਹੈ ਉੱਥੇ ਇੱਕ ਵੱਡਾ ਆਧਾਰ ਹੈ, ਇੱਕ ਵੱਡੀ ਪਕੜ ਹੈ ਬੀਐਸਪੀ ਦੀ। ਤਮਾਮ ਸਮਰਥਕ ਉੱਥੇ ਵੱਡੀ ਤਾਦਾਦ 'ਚ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਨੂੰ ਹੁਣ ਜਾਮ ਕਰਨ ਦੀ ਕੋਸ਼ਿਸ਼ ਜੋ ਹੈ ਉਹ ਕੀਤੀ ਜਾ ਰਹੀ ਹੈ ਤੇ ਆਰਕਸ਼ਣ ਬਚਾਓ ਸੰਘਰਸ਼ ਕਮੇਟੀ ਦੇ ਬੈਨਰ ਹੇਠ ਆ ਪ੍ਰਦਰਸ਼ਨ ਲਗਾਤਾਰ ਜਾਰੀ ਹੈ। ਪੁਲਿਸ ਦੇ ਵੱਲੋਂ ਮੁਸਤੈਦੀ ਜੋ ਹੈ ਉਹ ਕੀਤੀ ਗਈ। ਹਾਲਾਂਕਿ ਪੁਲਿਸ ਦੇ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਕਿਹਾ ਗਿਆ ਸੀ ਕਿ ਨੈਸ਼ਨਲ ਹਾਈਵੇ ਜਾਮ ਨਹੀਂ ਕੀਤਾ ਜਾਏਗਾ, ਪਰ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਦਰੀ ਵਿਛਾ ਕੇ ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤਮਾਮ ਉਸ ਹਾਈਵੇ ਨੂੰ ਜਾਮ ਕੀਤਾ ਜਾਏ। ਜੇ ਹਾਈਵੇ ਜਾਮ ਹੁੰਦਾ ਹੈ ਤੇ ਆਮ ਜੋ ਲੋਕ ਨੇ ਉਹਨਾਂ ਨੂੰ ਖੱਜਲ ਖੁਆਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕਿ ਵੱਡੀ ਤਾਦਾਦ ਜੇ ਅਸੀਂ ਗੱਲ ਕਰੀਏ ਤੇ ਅੰਮ੍ਰਿਤਸਰ ਵੀ ਵੱਡੀ ਤਾਦਾਦ ਟੂਰਿਸਟ ਜਾਂਦੇ ਨੇ, ਲੋਕ ਜਾਂਦੇ ਨੇ ਨਤਮਸਤਕ ਹੋਣ ਲਈ ਦਰਬਾਰ ਸਾਹਿਬ ਦੇ ਲਈ, ਤੇ ਆਮ ਲੋਕਾਂ ਨੂੰ ਅੱਜ ਭਾਰਤ ਬੰਦ ਦਾ ਕਾਲ ਦਾ ਅਸਰ ਵੇਖਣ ਨੂੰ ਮਿਲ ਸਕਦਾ ਹੈ। ਪਰ ਹਾਲੇ ਹੀ ਜੋ ਟਕਰਾਅ ਵਾਲੀ ਸਥਿਤੀ ਉਤਪੰਨ ਨਹੀਂ ਹੋਈ ਹੈ। ਹਾਲੇ ਹੀ ਜੋ ਤਮਾਮ ਪ੍ਰਦਰਸ਼ਨਕਾਰੀ ਨੇ ਉਹ ਰੋਡਸ ਤੇ ਹੀ ਬੈਠੇ ਹੋਏ ਨੇ ਤੇ ਨਾਅਰੇਬਾਜ਼ੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਤਮਾਮ ਜੋ ਫੈਸਲਾ ਸੁਣਾਇਆ ਗਿਆ ਸੀ, ਜੋ ਟਿੱਪਣੀ ਕੀਤੀ ਗਈ ਸੀ, ਉਸ ਨੂੰ ਵਾਪਸ ਲਿਆ ਜਾਏ। ਤੇ ਬੰਦ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਕਰੜੇ ਇੰਤਜ਼ਾਮਾਤ ਕੀਤੇ ਗਏ ਨੇ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਨਾਅਰੇਬਾਜ਼ੀ ਜ਼ਬਰਦਸਤ ਕੀਤੀ ਜਾ ਰਹੀ ਹੈ। ਖਾਸ ਕਰ ਇਸ ਦਾ ਜੋ ਇਫੈਕਟ ਹੈ, ਅਸਰ ਹੈ, ਸਾਨੂੰ ਜਲੰਧਰ 'ਚ ਵੇਖਣ ਨੂੰ ਮਿਲ ਰਿਹਾ ਹੈ। ਪਰ ਹਾਲੇ ਤੱਕ ਇਹੋ ਜਿਹੀ ਕੋਈ ਟਕਰਾਅ ਵਾਲੀ ਸਥਿਤੀ ਨਹੀਂ ਬਣੀ ਹੈ, ਪਰ ਪੁਲਿਸ ਪੂਰੀ ਮੁਸਤੈਦੀ ਤੇ ਹੈ ਕਿ ਕੋਈ ਇਹੋ ਜਿਹੀ ਸਿਚੁਏਸ਼ਨ ਨਾ ਉੱਥੇ ਹੋ ਜਾਏ ਜਿਸ ਦੇ ਚਲਦੇ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਕਰੜੇ ਇੰਤਜ਼ਾਮਾਤ ਜੋ ਨੇ ਉਹ ਕੀਤੇ ਗਏ ਨੇ। ਤੇ ਲੁਧਿਆਣਾ ਦੀਆਂ ਤਸਵੀਰਾਂ ਅਸੀਂ ਵੇਖੀਆਂ, ਉੱਥੇ ਕੋਈ ਇਫੈਕਟ ਅਸਰ ਸਾਨੂੰ ਭਾਰਤ ਬੰਦ ਦਾ ਵੇਖਣ ਨੂੰ ਨਹੀਂ ਮਿਲਿਆ, ਕਿਉਂਕਿ ਬਾਜ਼ਾਰ ਆਮ ਵਾਂਗ ਹੀ ਖੁੱਲੇ ਹੋਏ ਨੇ। ਜੇ ਅਸੀਂ ਗੱਲ ਕਰੀਏ ਜਲੰਧਰ ਦੀ ਤੇ ਹਾਲੇ ਤੱਕ ਬਾਜ਼ਾਰ ਨਹੀਂ ਖੁੱਲੇ ਨੇ, ਪਰ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਦਰੀਆਂ ਵਿਛਾ ਦਿੱਤੀਆਂ ਗਈਆਂ ਨੇ, ਸਟੇਜ ਸੈੱਟ ਕਰ ਲਈ ਗਈ ਹੈ, ਸਪੀਕਰ ਉੱਥੇ ਲਗਾ ਦਿੱਤੇ ਗਏ ਨੇ। ਤੇ ਹਾਲ ਹੀ 'ਚ ਸੁਪਰੀਮ ਕੋਰਟ ਨੇ ਰਿਜ਼ਰਵੇਸ਼ਨ ਤੇ ਇੱਕ ਅਹਿਮ ਫੈਸਲਾ ਸੁਣਾਉਂਦੇ ਹੋਏ ਅੱਜ ਅਹਿਮ ਟਿੱਪਣੀ ਕੀਤੀ ਸੀ। ਮੇਰੇ ਨਾਲ ਮੇਰੇ ਸਹਿਯੋਗੀ ਰਾਜੀਵ ਸ਼ਰਮਾ ਲਾਈਵ ਜੁੜੇ ਹੋਏ ਨੇ ਅੰਮ੍ਰਿਤਸਰ ਤੋਂ। ਰਾਜੀਵ, ਜਲੰਧਰ 'ਚ ਅਸੀਂ ਤਸਵੀਰਾਂ ਵੇਖੀਆਂ ਕਿ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਜਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਨਣਾ ਚਾਹਾਂਗੇ ਅੰਮ੍ਰਿਤਸਰ 'ਚ ਕੀ ਕੁਝ ਹਾਲਾਤ ਨੇ, ਭਾਰਤ ਬੰਦ ਦਾ ਕਿੰਨਾ ਅਸਰ ਹੈ, ਪੁਲਿਸ ਦੀ ਕਿੰਨੀ ਮੁਸਤੈਦੀ?
ਆ ਦੇਖੋ, ਜਿੱਥੋਂ ਤੱਕ ਬੰਦ ਦੀ ਗੱਲ ਹੈ ਤਾਂ ਭਾਰਤ ਬੰਦ ਦਾ ਸੱਦਾ ਜ਼ਰੂਰ ਦਿੱਤਾ ਗਿਆ ਸੀ, ਪਰ ਜੇਕਰ ਮੈਂ ਅੰਮ੍ਰਿਤਸਰ ਦੀ ਗੱਲ ਕਰਾਂ ਤਾਂ ਅੰਮ੍ਰਿਤਸਰ ਦੇ ਵਿੱਚ ਫਿਲਹਾਲ ਇਸ ਬੰਦ ਦਾ ਕਿਸੇ ਤਰ੍ਹਾਂ ਦਾ ਕੋਈ ਅਸਰ ਨਜ਼ਰ ਨਹੀਂ ਆ ਰਿਹਾ। ਤਾਂ ਇਸ ਵੇਲੇ ਮੈਂ ਅੰਮ੍ਰਿਤਸਰ ਅਟਾਰੀ ਰੋਡ ਦੇ ਉੱਤੇ ਆ, ਤੁਸੀਂ ਦੇਖ ਸਕਦੇ ਹੋ ਕਿ ਆਵਾਜਾਈ ਜਿਹੜੀ ਹੈ ਆਮ ਦਿਨਾਂ ਦੇ ਵਾਂਗ ਹੀ ਚੱਲਦੀ ਹੋਈ ਨਜ਼ਰ ਆ ਰਹੀ ਹੈ ਔਰ ਕੁਝ ਦੁਕਾਨਾਂ ਜਿਹੜੀਆਂ ਨੇ ਉਹ ਖੁੱਲ ਚੁੱਕੀਆਂ ਨੇ, ਕਿਉਂਕਿ ਅਮੂਮਨ ਦਸ ਵਜੇ ਤੋਂ ਬਾਅਦ ਹੀ ਬਾਜ਼ਾਰ ਜਿਹੜੇ ਨੇ ਉਹ ਖੁੱਲਦੇ ਨੇ। ਔਰ ਦੂਸਰੇ ਪਾਸੇ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਤੇਜ਼ ਬਾਰਿਸ਼ ਵੀ ਜਿਹੜੀ ਹੈ ਕੁਝ ਦੇਰ ਪਹਿਲਾਂ ਹੋਈ ਸੀ, ਤਾਂ ਉਸ ਕਰਕੇ ਸੜਕਾਂ ਦੇ ਉੱਤੇ ਲੰਬੇ ਜਿਹੜੇ ਟ੍ਰੈਫਿਕ ਜਾਮ ਨੇ ਉਹ ਜ਼ਰੂਰ ਲੱਗੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਸ ਵੇਲੇ ਟ੍ਰੈਫਿਕ ਜਿਹੜੀ ਹੈ ਉਹ ਕਈ ਕਿਲੋਮੀਟਰ ਜਿਹੜੇ ਜਾਮ ਲੱਗੇ ਹੋਏ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਰੋਂਗ ਸਾਈਡ ਤੋਂ ਵੀ ਕੁਝ ਜਿਹੜੀਆਂ ਗੱਡੀਆਂ, ਆਟੋ ਇਸ ਟ੍ਰੈਫਿਕ ਜਾਮ ਕਰਕੇ ਹੀ ਵਾਪਸ ਆ ਰਹੇ ਨੇ। ਤਾਂ ਅਸੀਂ ਕਹਿ ਸਕਦੇ ਹਾਂ ਕਿ ਫਿਲਹਾਲ ਇਸ ਬੰਦ ਦਾ ਅਸਰ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਨਜ਼ਰ ਨਹੀਂ ਆ ਰਿਹਾ। ਔਰ ਦੂਸਰੇ ਪਾਸੇ ਜਿਸ ਤਰੀਕੇ ਦੇ ਨਾਲ ਜਦੋਂ ਕਦੇ ਵੀ ਕੋਈ ਬੰਦ ਦਾ ਸੱਦਾ ਦਿੱਤਾ ਜਾਂਦਾ ਤਾਂ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜੇ ਧਰਨੇ ਪ੍ਰਦਰਸ਼ਨ ਨੇ ਉਹ ਵੀ ਦਿੱਤੇ ਜਾਂਦੇ ਨੇ। ਤਾਂ ਫਿਲਹਾਲ ਉਸ ਨੂੰ ਲੈ ਕੇ ਵੀ ਕੋਈ ਜਾਣਕਾਰੀ ਹਾਲੇ ਤੱਕ ਨਹੀਂ ਦਿੱਤੀ ਗਈ, ਪਰ ਪੁਲਿਸ ਵੱਲੋਂ ਕਿਉਂਕਿ ਜਿਹੜੇ ਜਦੋਂ ਇਸ ਤਰੀਕੇ ਦੇ ਸੱਦੇ ਦਿੱਤੇ ਜਾਂਦੇ ਨੇ ਤਾਂ ਪੁਲਿਸ ਇਸ ਉਸ ਦੇ ਲਈ ਤਿਆਰੀ ਜ਼ਰੂਰ ਕਰਦੀ ਹੈ। ਤਾਂ ਕਈ ਥਾਵਾਂ ਤੇ ਪੁਲਿਸ ਫੋਰਸ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈ, ਵਾਧੂ ਪੁਲਿਸ ਫੋਰਸ ਨੂੰ ਜੋ ਹੈ ਉਹ ਤਿਆਰ ਰਹਿਣ ਦੇ ਜਿਹੜੇ ਨਿਰਦੇਸ਼ ਨੇ ਉਹ ਵੀ ਦਿੱਤੇ ਗਏ ਨੇ। ਪਰ ਫਿਲਹਾਲ ਤਸਵੀਰਾਂ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋਵੋਗੇ ਕਿ ਅੰਮ੍ਰਿਤਸਰ ਦੇ ਵਿੱਚ ਇਹ ਅਸੀਂ ਕਹਿ ਸਕਦੇ ਕਿ ਅੰਮ੍ਰਿਤਸਰ ਦਾ ਇੱਕ ਪ੍ਰਮੁੱਖ ਬਾਜ਼ਾਰ ਹੈ ਪੁਤਲੀ ਘਰ, ਜਿੱਥੇ ਕਿ ਬਹੁਤ ਸਾਰੀਆਂ ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ ਨੇ, ਤਾਂ ਇੱਥੇ ਅਕਸਰ ਭੀੜ ਭਾੜ ਜਿਹੜੀ ਆ ਉਹ ਨਜ਼ਰ ਆਉਂਦੀ ਹੈ। ਔਰ ਉਸ ਤਰੀਕੇ ਦੀ ਹੀ ਤਸਵੀਰ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਦਸ ਵਜੇ ਤੋਂ ਦੁਕਾਨਾਂ ਜਿਹੜੀਆਂ ਖੁੱਲਣੀਆਂ ਸ਼ੁਰੂ ਹੁੰਦੀਆਂ ਨੇ, ਤਾਂ ਬਹੁਤ ਸਾਰੀਆਂ ਦੁਕਾਨਾਂ ਖੁੱਲ ਚੁੱਕੀਆਂ ਨੇ ਔਰ ਬਹੁਤ ਸਾਰੇ ਜਿਹੜੇ ਦੁਕਾਨਦਾਰ ਨੇ ਉਹ ਆਪਣੇ ਕਾਰੋਬਾਰ ਜਿਹੜੇ ਨੇ ਉਹ ਖੋਲਦੇ ਹੋਏ ਨਜ਼ਰ ਆ ਰਹੇ ਨੇ।
ਹੂੰ
ਤਾਂ ਕੁੱਲ ਮਿਲਾ ਕੇ ਜੇਕਰ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਬੰਦ ਦਾ ਫਿਲਹਾਲ ਕੋਈ ਵੀ ਅਸਰ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਆਉਣ ਵਾਲਾ ਜਿਹੜੇ ਕਿਉਂਕਿ ਜਿਉਂ-ਜਿਉਂ ਸਮਾਂ ਅੱਗੇ ਵਧੇਗਾ ਤਾਂ ਫਿਰ ਹੋ ਸਕਦਾ ਕਿ
ਰਾਜੀਵ, ਕੀ ਕੋਈ ਪ੍ਰਸ਼ਾਸਨ ਦੇ ਵੱਲੋਂ ਰੂਟ ਡਾਈਵਰਜਨ ਦੀ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ?
ਸੜਕਾਂ ਆ ਦੇਖੋ, ਜਿੱਥੋਂ ਤੱਕ ਬਰਸਾਤ ਦਾ ਮੌਸਮ ਹੈ ਤਾਂ ਕਿਉਂਕਿ ਮੈਂ ਇਸ ਵੇਲੇ ਖਾਲਸਾ ਕਾਲਜ ਔਰ ਯੂਨੀਵਰਸਿਟੀ ਵਾਲੇ ਰੋਡ ਤੇ ਸਵੇਰੇ ਜਿਹੜੇ ਸਟੂਡੈਂਟਸ ਨੇ ਔਰ ਬਹੁਤ ਸਾਰੇ ਸਕੂਲ ਵੀ ਨੇ ਇਸ ਰੋਡ ਦੇ ਉੱਤੇ, ਤਾਂ ਸਵੇਰੇ ਸਵੇਰੇ ਬਹੁਤ ਸਾਰੇ ਜਿਹੜੇ ਲੋਕ ਨੇ ਆਪਣੇ ਆਪਣੀ ਡਿਊਟੀ ਤੇ ਵੀ ਜਾਂਦੇ ਨੇ, ਤਾਂ ਮੀਂਹ ਦੇ ਕਰਕੇ ਸੜਕਾਂ ਦੇ ਉੱਤੇ ਪਾਣੀ ਭਰਿਆ ਹੋਇਆ ਹੈ।
ਹੂੰ
ਮੈਂ ਇੱਥੇ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਸ ਥਾਂ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ, ਹਾਲਾਂਕਿ ਇੱਥੇ ਘੱਟ ਪਾਣੀ ਹੈ, ਪਰ ਕੁਝ ਸੜਕਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਪਾਣੀ ਦੇ ਨਾਲ ਇਸ ਵੇਲੇ ਭਰੀਆਂ ਹੋਈਆਂ ਨੇ, ਜਿਸ ਕਰਕੇ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਜ਼ਰੂਰ ਆ ਰਹੀ ਹੈ। ਪਰ ਦੁਕਾਨਾਂ ਤੁਸੀਂ ਦੇਖੋ ਕਿ ਚਾਹੇ ਕੋਈ ਫਰੂਟ ਦੀ ਦੁਕਾਨ ਹੈ ਜਾਂ ਹੋਰ ਦੁਕਾਨਾਂ ਨੇ, ਤਾਂ ਸਾਰੇ ਜਿਹੜੇ ਬਾਜ਼ਾਰ ਨੇ ਉਹ ਖੁੱਲੇ ਹੋਏ ਨਜ਼ਰ ਆ ਰਹੇ ਨੇ। ਸੜਕੀ ਜਿਹੜੀ ਆਵਾਜਾਈ ਹੈ ਉਹ ਵੀ ਆਮ ਦਿਨਾਂ ਦੇ ਵਾਂਗ ਹੀ ਨਜ਼ਰ ਆ ਰਹੀ ਹੈ, ਚਾਹੇ ਉਹ ਆਟੋ ਦੀ ਗੱਲ ਕਰੀਏ, ਬੱਸਾਂ ਜਾਂ ਹੋਰ ਜਿਹੜੇ ਸਾਧਨ ਹੁੰਦੇ ਨੇ ਸਫ਼ਰ ਦੇ ਲਈ, ਤਾਂ ਕਿਸੇ ਤਰ੍ਹਾਂ ਦਾ ਬੰਦ ਦਾ ਕੋਈ ਅਸਰ ਨਜ਼ਰ ਨਹੀਂ ਆ ਰਿਹਾ ਸੀ। ਗੱਲ ਕਰਦੇ ਮੈਮ, ਅੱਜ ਜਿਵੇਂ ਬੰਦ ਦਾ ਸੱਦਾ, ਤੁਸੀਂ ਸਵੇਰ ਤੋਂ ਨਿਕਲੇ ਹੋ, ਕਿਸੇ ਤਰ੍ਹਾਂ ਦਾ ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਪਰੇਸ਼ਾਨੀ ਪਾਣੀ ਦੀ ਆ ਰਹੀ ਹੈ।
ਪਾਣੀ ਕਰਕੇ ਜਾਮ ਲੱਗ
ਪਾਣੀ ਕਰਕੇ ਜਾਮ ਲੱਗਾ ਜਗ੍ਹਾ ਜਗ੍ਹਾ ਤੇ, ਸਾਨੂੰ ਦਿੱਕਤ ਆ ਰਹੀ ਆ, ਬਹੁਤ ਜ਼ਿਆਦਾ ਦਿੱਕਤ ਆ ਰਹੀ ਆ।
ਬੰਦ ਦਾ ਕੋਈ ਕਿਸੇ ਤਰ੍ਹਾਂ ਦਾ ਕੋਈ?
ਨਹੀਂ।
ਕਾਲਜ ਆ ਰਹੇ, ਕਿਸੇ ਤਰ੍ਹਾਂ ਦਾ ਰਸਤੇ 'ਚ ਕੋਈ ਦਿੱਕਤ ਨਹੀਂ ਆਈ?
ਹਾਂਜੀ। ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਈ।
ਤਾਂ ਜਿਸ ਤਰ੍ਹਾਂ ਇਹਨਾਂ ਨੇ ਵੀ ਕਿਹਾ ਕਿ ਬੰਦ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ, ਪਰ ਟ੍ਰੈਫਿਕ ਜਾਮ ਕਰਕੇ ਇਸ ਵੇਲੇ ਪੂਰਾ ਸ਼ਹਿਰ ਅਸੀਂ ਕਹਿ ਸਕਦੇ ਹਾਂ ਕਿ ਟ੍ਰੈਫਿਕ ਜਾਮ ਦੇ ਨਾਲ ਜੂਝ ਰਿਹਾ। ਅੱਗੇ ਮੈਂ ਦਿਖਾਉਣਾ ਕਿ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਹਾਲਾਤ ਨੇ, ਤਾਂ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਪਾਣੀ ਭਰਿਆ ਹੋਇਆ, ਜਿਸ ਕਰਕੇ ਲੋਕ ਪਰੇਸ਼ਾਨ ਹੋ ਰਹੇ ਨੇ। ਔਰ ਇਸੇ ਕਰਕੇ ਹੀ ਜਿਹੜੇ ਦੁਕਾਨਦਾਰ ਤੁਸੀਂ ਦੇਖੋ ਕਿ ਚਾਹੇ ਕੋਈ ਰੇਹੜੀ ਲਗਾਉਣ ਵਾਲਾ ਹੈ ਜਾਂ ਕੋਈ ਦੁਕਾਨਦਾਰ ਹੈ, ਤਾਂ ਉਹ ਲੇਟ ਜ਼ਰੂਰ ਹੋ ਰਹੇ ਨੇ ਇਸ ਬਾਰਿਸ਼ ਕਰਕੇ, ਪਰ ਬੰਦ ਦਾ ਕਿਸੇ ਤਰ੍ਹਾਂ ਦਾ ਕੋਈ ਅਸਰ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਜੀ ਸਰਬਜੋਤ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਰਾਜੀਵ, ਸਾਨੂੰ ਤਮਾਮ ਜਾਣਕਾਰੀ ਦੇਣ ਲਈ, ਤਸਵੀਰਾਂ ਵਿਖਾਉਣ ਲਈ ਬਹੁਤ ਬਹੁਤ ਸ਼ੁਕਰੀਆ। ਰਾਘਵ ਜੈਨ ਜਲੰਧਰ ਤੋਂ ਸਾਡੇ ਨਾਲ ਜੁੜੇ ਸੀ, ਬਹੁਤ ਬਹੁਤ ਸ਼ੁਕਰੀਆ। ਰਜਿੰਦਰ ਕੁਮਾਰ ਲੁਧਿਆਣਾ ਤੋਂ ਸਾਡੇ ਨਾਲ ਜੁੜੇ ਸੀ। ਤੇ ਜੋ ਖਾਸ ਅਸਰ ਹੈ ਵਿਖਾਈ ਨਹੀਂ ਦੇ ਰਿਹਾ। ਜੇ ਅਸੀਂ ਗੱਲ ਕਰੀਏ ਪਾਰਟਿਕੂਲਰਲੀ ਜਲੰਧਰ ਦੀ, ਤੇ ਉੱਥੇ ਬੀਐਸਪੀ ਦੀ ਇੱਕ ਅੱਛੀ ਪਕੜ ਹੈ, ਬੜਾ ਆਧਾਰ ਹੈ ਤੇ ਉੱਥੇ ਜ਼ਰੂਰ ਇਸ ਭਾਰਤ ਬੰਦ ਦਾ ਜੋ ਹੈ ਇਫੈਕਟ ਵੇਖਣ ਨੂੰ ਮਿਲ ਰਿਹਾ ਹੈ। ਜੇ ਅਸੀਂ ਗੱਲ ਕਰੀਏ ਲੁਧਿਆਣਾ ਦੀ, ਤੇ ਉੱਥੇ ਵੀ ਆਮ ਵਾਂਗ ਹੀ ਬਾਜ਼ਾਰ ਜੋ ਨੇ ਖੁੱਲੇ ਹੋਏ ਨੇ ਤੇ ਆਮ ਵਾਂਗ ਹੀ ਲੋਕ ਨੇ, ਜੋ ਆਵਾਜਾਈ ਹੈ ਲਗਾਤਾਰ ਜਾਰੀ ਹੈ। ਅੰਮ੍ਰਿਤਸਰ ਦੀਆਂ ਤਸਵੀਰਾਂ ਹਾਲ ਹੀ 'ਚ ਅਸੀਂ ਵੇਖਿਆ ਤੇ ਉੱਥੇ ਵੀ ਭਾਰਤ ਬੰਦ ਦਾ ਕੋਈ ਵੀ ਜੋ ਹੈ ਇਫੈਕਟ ਅਸਰ ਵੇਖਣ ਨੂੰ ਨਹੀਂ ਮਿਲ ਰਿਹਾ।
इस न्यूज हेडलाइंस के प्रायोजक।
Aerotro Homes near Mohali Airport. Call nine two zero seven four nine two zero seven four.